ਭਗਤ ਕਬੀਰ ਜੀ ਬਚਨ ਕਰਦੇ ਹਨ, ਕਬੀਰ ਬਨ ਕੀ ਦਾਧੀ ਲਾਕਰੀ, ਠਾਢੀ ਕਰੇ ਪੁਕਾਰ, ਮਤ ਵਸ ਪਰੋਂ ਲੋਹਾਰ ਕੈ, ਜਾਰੈ ਦੂਜੀ ਵਾਰ। ਪੁਰਾਤਨ ਸਮੇਂ ਦੇ ਵਿੱਚ ਜਦੋਂ ਲੱਕੜੀ ਦੇ ਕੋਇਲੇ ਨੂੰ ਤਿਆਰ ਕੀਤਾ ਜਾਂਦਾ ਹੈ, ਜੰਗਲ ਦੇ ਵਿੱਚੋਂ ਲੱਕੜੀ ਨੂੰ ਕੱਟਿਆ ਜਾਂਦਾ, ਜੋ ਦਰਖਤਾਂ ਦੇ ਵੱਡੇ ਵੱਡੇ ਮੋਛੇ ਹਨ, ਉਹਨਾਂ ਨੂੰ ਇੱਕ ਜਗ੍ਹਾ ਤੇ ਰੱਖ ਕੇ ਅੱਗ ਲਾ ਦਿੱਤੀ ਜਾਂਦੀ, ਉੱਪਰ ਮਿੱਟੀ ਪਾ ਦਿੱਤੀ ਜਾਂਦੀ ਤਾਂ ਕਿ ਲੱਕੜੀ ਦੇ ਕੋਇਲੇ ਤਿਆਰ ਹੋ ਜਾਣ। ਤੇ ਬਾਅਦ ਦੇ ਵਿੱਚ ਜੋ ਲੁਹਾਰ ਹੈ, ਜਿਸ ਨੇ ਲੋਹੇ ਨੂੰ ਤਪਾ ਕੇ ਅਹਿਰਨ ਦੇ ਉੱਪਰ ਰੱਖ ਕੇ ਉਸ ਲੋਹੇ ਨੂੰ ਕੁੱਟਣਾ ਹੈ ਅਤੇ ਉਸ ਲੋਹੇ ਦਾ ਕੋਈ ਹਥਿਆਰ, ਕੋਈ ਔਜ਼ਾਰ ਤਿਆਰ ਕਰਨਾ ਹੈ, ਉਹ ਇਸ ਲੱਕੜੀ ਦੀ ਵਰਤੋਂ ਕਰਦਾ। ਤੇ ਜਾਂ ਜੋ ਭਾਂਡੇ ਬਣਾਉਣ ਵਾਲੇ ਹਨ, ਜਿਨ੍ਹਾਂ ਨੇ ਇੱਟਾਂ ਬਣਾਉਣੀਆਂ ਹਨ, ਆਵੇ ਦੇ ਵਿੱਚ ਇਹ ਲੱਕੜੀ ਦੇ ਕੋਇਲੇ ਵਰਤੇ ਜਾਂਦੇ। ਭਗਤ ਕਬੀਰ ਜੀ ਕਹਿੰਦੇ, ਕਬੀਰ ਬਨ ਕੀ ਦਾਧੀ ਲਾਕਰੀ। ਬਨ ਕਿਹਾ ਜਾਂਦਾ ਜੰਗਲ ਨੂੰ। ਜੰਗਲ ਦੀ ਲੱਕੜੀ ਪੁਕਾਰ ਕਰਦੀ ਹੈ, ਠਾਢੀ ਕਰੇ ਪੁਕਾਰ, ਮਤ ਵਸ ਪਰੋਂ ਲੋਹਾਰ ਕੈ। ਕਿ ਇੱਕ ਵਾਰੀ ਤਾਂ ਮੈਂ ਸੜ ਚੁੱਕੀ ਹਾਂ, ਕੋਇਲੇ ਤਿਆਰ ਕਰਨ ਵੇਲੇ ਮੈਨੂੰ ਅੱਗ ਦੇ ਵਿੱਚ ਸਾੜਿਆ ਗਿਆ। ਮਤ ਵਸ ਪਰੋਂ ਲੋਹਾਰ ਕੈ, ਜਾਰੈ ਦੂਜੀ ਵਾਰ। ਹੁਣ ਮੈਂ ਲੁਹਾਰ ਦੇ ਵੱਸ ਨਾ ਪੈ ਜਾਵਾਂ, ਉਹਨੇ ਦੁਬਾਰੇ ਫੇਰ ਮੈਨੂੰ ਸਾੜਨਾ। ਇਸੇ ਹੀ ਤਰ੍ਹਾਂ ਹੁੰਦਾ ਹੈ, ਜਿਹੜੀ ਲੱਕੜੀ ਦੇ ਕੋਇਲੇ ਤਿਆਰ ਕੀਤੇ ਜਾਂਦੇ ਆ, ਉਹਨੂੰ ਦੋ ਵਾਰੀ ਸਾੜਿਆ ਜਾਂਦਾ। ਇੱਕ ਵਾਰੀ ਕੋਇਲਾ ਤਿਆਰ ਕਰਨ ਵੇਲੇ, ਇੱਕ ਵਾਰੀ ਜਦੋਂ ਉਸ ਦੀ ਦੁਬਾਰੇ ਵਰਤੋਂ ਕੀਤੀ ਜਾਂਦੀ ਹੈ ਵੱਖ-ਵੱਖ ਵਿਅਕਤੀਆਂ ਦੇ ਵੱਲੋਂ, ਉਦੋਂ ਸਾੜ ਦਿੱਤਾ ਜਾਂਦਾ, ਉਦੋਂ ਤਾਂ ਬਿਲਕੁਲ ਰਾਖ ਹੀ ਬਣ ਜਾਂਦੀ ਹੈ ਲੱਕੜ। ਭਗਤ ਕਬੀਰ ਜੀ ਨੇ ਇਹ ਇੱਕ ਉਦਾਹਰਣ ਸਾਂਝੀ ਕਰਕੇ ਮਨੁੱਖ ਦੀ ਗੱਲ ਕੀਤੀ ਹੈ, ਮਨੁੱਖਾ ਜ਼ਿੰਦਗੀ ਦੀ, ਮਨੁੱਖਾ ਜੀਵਨ ਦੀ। ਕਹਿੰਦੇ ਇੱਕ ਤਾਂ ਮਨੁੱਖ ਪਹਿਲਾਂ ਹੀ ਆਪਣੇ ਵਿਕਾਰਾਂ ਕਰਕੇ, ਵਾਸ਼ਨਾਵਾਂ ਕਰਕੇ, ਮੰਦੇ ਖਿਆਲਾਂ ਕਰਕੇ ਅੰਦਰੋਂ ਸੜਿਆ ਪਿਆ ਹੈ। ਇਹਦੇ ਅੰਦਰ ਵਾਸ਼ਨਾਵਾਂ ਦੀ ਅੱਗ ਹੈ, ਵਿਕਾਰਾਂ ਦੀ ਅੱਗ ਹੈ, ਅਵਗੁਣਾਂ ਦੀ, ਮੰਦੇ ਖਿਆਲਾਂ ਦੀ।
ਇੱਕ ਤਾਂ ਇਹ ਮਨੁੱਖ ਦੇ ਅੰਦਰ ਤਪਸ਼ ਹੈ, ਜਿਸ ਨੂੰ ਗੁਰਬਾਣੀ ਦੇ ਵਿੱਚ ਇਸ ਤਰ੍ਹਾਂ ਬਿਆਨ ਕੀਤਾ ਹੈ, ਜੀਉ ਤਪਤ ਹੈ ਬਾਰੋ ਬਾਰ, ਤਪ ਤਪ ਖਪੈ ਬਹੁਤ ਬੇਕਾਰ। ਗੁਰਬਾਣੀ ਦੇ ਵਿੱਚ ਇਸ ਤਰ੍ਹਾਂ ਦੇ ਬਚਨ ਵੀ ਆਉਂਦੇ ਹਨ, ਹੰਸ, ਹੇਤ, ਲੋਭ, ਕੋਪ, ਚਾਰੇ ਨਦੀਆਂ ਅੱਗ, ਪਵਹਿ ਦੱਜਹਿ ਨਾਨਕਾ ਤਰੀਐ ਕਰਮੀ ਲਗ। ਕਿ ਮਨੁੱਖ ਦੇ ਅੰਦਰ ਚਾਰ ਨਦੀਆਂ ਅੱਗ ਦੀਆਂ ਵਹਿ ਰਹੀਆਂ ਹਨ। ਜਦੋਂ ਲਾਵਾ ਫੁੱਟਦਾ ਹੈ ਨਾ, ਫਿਰ ਅੱਗ ਦੀ ਨਦੀ ਹੀ ਲਾਵੇ ਦੀ ਬਣ ਕੇ ਵਹਿੰਦੀ ਹੁੰਦੀ ਹੈ। ਆਪਾਂ ਵੇਖ ਸਕਦੇ ਹਾਂ, ਜਦੋਂ ਧਰਤੀ ਵਿੱਚੋਂ ਲਾਵਾ ਨਿਕਲਦਾ, ਉਹ ਇੰਨਾ ਜ਼ਿਆਦਾ ਨਿਕਲਦਾ ਵੀ ਉਹ ਲਾਵਾ ਨਾ ਨਦੀ ਦਾ ਰੂਪ ਹੀ ਧਾਰਨ ਕਰ ਲੈਂਦਾ। ਉਹ ਵਹਿ ਰਹੀ ਹੁੰਦੀ ਹੈ ਅੱਗ ਲਾਵੇ ਦੇ ਵਿੱਚ। ਗੁਰੂ ਸਾਹਿਬਾਨ ਕਹਿੰਦੇ ਮਨੁੱਖ ਦੇ ਅੰਦਰ ਚਾਰ ਅੱਗ ਦੀਆਂ ਨਦੀਆਂ ਵਹਿ ਰਹੀਆਂ ਨੇ। ਹੰਸ, ਹੰਸ ਕਿਹਾ ਜਾਂਦਾ ਹੈ ਦੂਸਰੇ ਦਾ ਨੁਕਸਾਨ ਕਰਨ ਦੀ ਬਿਰਤੀ ਹੋਣੀ, ਇਹ ਬੰਦੇ ਵਿੱਚ ਹੁੰਦੀ ਹੈ ਵੀ ਦੂਸਰੇ ਦਾ ਨੁਕਸਾਨ ਕਰ ਦਿਓ। ਮਨੁੱਖ ਦੂਸਰੇ ਦਾ ਨੁਕਸਾਨ ਹੋ ਜਾਵੇ ਖੁਸ਼ ਵੀ ਹੁੰਦਾ, ਅੰਦਰੋਂ ਅੰਦਰੀ ਖੁਸ਼ ਹੁੰਦਾ, ਬਾਹਰੋਂ ਭਾਵੇਂ ਇਸ ਤਰ੍ਹਾਂ ਦਾ ਬਿਹੇਵੀਅਰ ਕਰੇ ਵੀ ਬਹੁਤ ਮਾੜਾ ਹੋਵੇ, ਪਰ ਜਦੋਂ ਮਨੁੱਖ ਇਕੱਲਾ ਹੁੰਦਾ ਕਈ ਵਾਰੀ ਹੱਥ ਤੇ ਹੱਥ ਤਾੜੀ ਮਾਰ ਕੇ ਹੱਸਦਾ ਵੀ ਹੈ ਵੀ ਵਧੀਆ ਹੋਇਆ। ਦੂਸਰੇ ਦਾ ਨੁਕਸਾਨ ਕਰਨਾ, ਇਹ ਇੱਕ ਅੱਗ ਦੀ ਨਦੀ ਹੈ ਜਿਹੜੀ ਮਨੁੱਖ ਦੇ ਅੰਦਰ ਵਹਿ ਰਹੀ ਹੈ। ਹੇਤ ਕਿਹਾ ਜਾਂਦਾ ਮੋਹ ਨੂੰ, ਗਲਤ ਅਟੈਚਮੈਂਟ ਹੋਣੀ, ਗਲਤ ਜਗ੍ਹਾ ਦੇ ਨਾਲ ਸੰਬੰਧ ਜੋੜ ਕੇ ਰੱਖਣਾ, ਜਿਵੇਂ ਕਿ ਕੁਸੰਗਤ ਦੇ ਨਾਲ ਸੰਬੰਧ ਜੋੜ ਲੈਣਾ, ਕੁਸੰਗ ਦੇ ਵਿੱਚ ਜਾ ਕੇ ਬੈਠਣਾ, ਉਹਦੇ ਨਾਲ ਸੰਬੰਧ ਹੀ ਜੁੜੇ ਆ ਨਾ ਕੁਸੰਗ ਦੇ ਨਾਲ, ਫੇਰ ਹੀ ਮਨੁੱਖ ਜਾਂਦਾ ਨਾ ਮਾੜੇ ਬੰਦਿਆਂ ਦੀ ਸੰਗਤ ਵਿੱਚ। ਇਹ ਵੀ ਇੱਕ ਅੱਗ ਹੈ। ਆਪਣੇ ਵਿਕਾਰਾਂ ਦੇ ਨਾਲ ਸੰਬੰਧ ਜੋੜ ਕੇ ਰੱਖਣਾ, ਵਿਕਾਰਾਂ ਦੇ ਨਾਲ, ਅਵਗੁਣਾਂ ਦੇ ਨਾਲ, ਬੁਰੀਆਂ ਆਦਤਾਂ, ਮੰਦੇ ਖਿਆਲਾਂ ਦੇ ਨਾਲ ਅਟੈਚਮੈਂਟ ਰੱਖਣੀ, ਮੋਹ ਪਾ ਕੇ ਰੱਖਣਾ। ਬੰਦਾ ਕਈ ਵਾਰੀ ਆਪਣੀਆਂ ਬੁਰੀਆਂ ਆਦਤਾਂ ਨੂੰ ਵੀ ਪਿਆਰ ਕਰਦਾ ਹੁੰਦਾ। ਜੇ ਪਿਆਰ ਨਾ ਕਰਦਾ ਹੋਵੇ, ਜੇ ਬੁਰੀਆਂ ਆਦਤਾਂ ਦੇ ਨਾਲ ਮੋਹ ਨਾ ਕਰਦਾ ਹੋਵੇ, ਫਿਰ ਬੰਦਾ ਛੱਡ ਹੀ ਦਊਗਾ ਬੁਰੀਆਂ ਆਦਤਾਂ ਨੂੰ। ਮੋਹ ਹੀ ਹੈ ਜਿਹੜਾ ਜੋੜ ਕੇ ਰੱਖਦਾ।
ਇਸ ਨੂੰ ਹੇਤ ਕਿਹਾ ਜਾਂਦਾ ਹੈ। ਹੰਸ ਹੇਤ ਲੋਭ, ਲੋਭ ਵੀ ਹੈ ਅੰਦਰ, ਲਾਲਚ, ਇਹ ਵੀ ਇੱਕ ਅੱਗ ਹੈ ਜਿਹੜੀ ਮਨੁੱਖ ਦੇ ਅੰਦਰ ਮੱਚ ਰਹੀ ਹੈ। ਇੱਕ ਨਦੀ ਹੈ ਜਿਹੜੀ ਵਹਿ ਰਹੀ ਹੈ, ਲੋਭ ਦੀ ਨਦੀ ਵਹਿ ਰਹੀ ਹੈ ਮਨੁੱਖ ਦੇ ਅੰਦਰ। ਹੰਸ ਹੇਤ ਲੋਭ ਕੋਪ, ਕੋਪ ਕਿਹਾ ਜਾਂਦਾ ਗੁੱਸੇ ਨੂੰ, ਕ੍ਰੋਧ ਆਉਣਾ, ਛੋਟੀ ਛੋਟੀ ਗੱਲ ਤੇ ਖਿਝ ਜਾਣਾ। ਇਹ ਨਦੀਆਂ ਨੇ ਅੱਗ ਦੀਆਂ ਜਿਹੜੀਆਂ ਮਨੁੱਖ ਦੇ ਅੰਦਰ ਵਹਿ ਰਹੀਆਂ, ਤੇ ਇਹਨਾਂ ਨਦੀਆਂ ਦਾ ਅੰਦਰ ਵਹਿਣਾ, ਇਹਨਾਂ ਨਦੀਆਂ ਦਾ ਅੰਦਰ ਹੋਣਾ ਜਿੰਦ ਨੂੰ ਸਾੜਦਾ ਹੈ। ਤੇ ਗੁਰੂ ਸਾਹਿਬਾਨ ਕਹਿੰਦੇ, ਜੀਉ ਤਪਤ ਹੈ ਬਾਰੋ ਬਾਰ। ਜਿਹੜੀ ਸਾਡੀ ਜਿੰਦ ਹੈ ਉਹ ਸੜ ਰਹੀ ਹੈ ਇਹਨਾਂ ਦੇ ਵਿੱਚ, ਤ੍ਰਿਸ਼ਨਾ ਦੇ ਵਿੱਚ, ਲੋਭ ਦੇ ਵਿੱਚ, ਕ੍ਰੋਧ ਦੇ ਵਿੱਚ, ਹੰਸ ਹੇਤ, ਇਹਨਾਂ ਦੇ ਵਿੱਚ ਜੋ ਸਾਡੀ ਜਿੰਦ ਹੈ ਉਹ ਸੜ ਰਹੀ ਹੈ ਵਾਸ਼ਨਾਵਾਂ ਦੇ ਵਿੱਚ। ਜੀਉ ਤਪਤ ਹੈ ਬਾਰੋ ਬਾਰ, ਤਪ ਤਪ ਖਪੈ ਬਹੁਤ ਬੇਕਾਰ। ਮਨੁੱਖ ਅੰਦਰ ਦੀ ਇਸ ਤਪਸ ਦੇ ਵਿੱਚ ਸੜ ਰਹੇ ਹੈ ਬੇਕਾਰ, ਤੇ ਜੀਵਨ ਹੈ ਜਿਹੜਾ ਉਹ ਬੇਅਰਥ ਹੋ ਗਿਆ। ਤਪ ਤਪ ਖਪੈ ਬਹੁਤ ਬੇਕਾਰ, ਜੈ ਤਨ ਬਾਣੀ ਵਿਸਰ ਜਾਏ, ਜਿਉ ਪੱਕਾ ਰੋਗੀ ਬਿਲਲਾਏ। ਗੁਰੂ ਅਰਜਨ ਸਾਹਿਬ ਜੀ ਦੇ ਬਚਨ ਹਨ, ਅਸਾੜ ਤਪੰਦਾ ਤਿਸ ਲੱਗੈ, ਹਰ ਨਾਹ ਨਾ ਜਿਨ੍ਹਾਂ ਪਾਸ, ਜਗ ਜੀਵਨ ਪੁਰਖ ਤਿਆਗ ਕੈ, ਮਾਨਸ ਸੰਧੀ ਆਸ। ਜੀਅੜਾ ਅਗਨ ਬਰਾਬਰ ਤਪੈ, ਭੀਤਰ ਵਗੈ ਕਾਤੀ। ਪ੍ਰਣਵਤ ਨਾਨਕ ਹੁਕਮ ਪਛਾਣੈ, ਸੁਖ ਹੋਵੈ ਦਿਨ ਰਾਤੀ। ਗੁਰੂ ਸਾਹਿਬਾਨ ਕਹਿੰਦੇ, ਇੱਕ ਤਾਂ ਮਨੁੱਖ ਇਹਨਾਂ ਵਾਸ਼ਨਾਵਾਂ ਦੀ, ਵਿਕਾਰਾਂ ਦੀ, ਤ੍ਰਿਸ਼ਨਾ ਦੀ, ਲੋਭ ਕ੍ਰੋਧ ਦੀ ਅੱਗ ਦੇ ਵਿੱਚ ਪਹਿਲਾਂ ਹੀ ਸੜ ਰਿਹਾ ਹੈ। ਇੱਕ ਇਸ ਨੇ ਕੁਸੰਗਤ ਕਰ ਲਈ ਹੈ। ਮਨੁੱਖ ਬਚੇਗਾ ਕਿਵੇਂ? ਭਗਤ ਕਬੀਰ ਜੀ ਕਹਿੰਦੇ, ਮਨੁੱਖ ਸੜਦਾ ਹੈ ਉਸ ਲੱਕੜ ਦੀ ਤਰ੍ਹਾਂ ਜਿਹਦਾ ਕੋਲਾ ਤਿਆਰ ਕੀਤਾ ਜਾਂਦਾ। ਉਹ ਦੋ ਵਾਰੀ ਸੜਦੀ ਹੈ ਨਾ, ਕੇਰਾਂ ਕੋਇਲਾ ਤਿਆਰ ਕਰਨ ਵੇਲੇ, ਕੇਰਾਂ ਬਾਅਦ ਵਿੱਚ ਜਦੋਂ ਉਸ ਦੀ ਵਰਤੋਂ ਕੀਤੀ ਜਾਂਦੀ ਹੈ ਤੇ ਫਿਰ ਉਹ ਰਾਖ ਵੀ ਹੋ ਜਾਂਦੀ ਹੈ। ਇਸੇ ਤਰ੍ਹਾਂ ਮਨੁੱਖ ਪਹਿਲਾਂ ਹੀ ਵਾਸ਼ਨਾਵਾਂ, ਵਿਕਾਰਾਂ ਦੀ ਗਿਰਫਤ ਦੇ ਵਿੱਚ ਹੈ ਤੇ ਦੂਸਰਾ ਇਸ ਨੇ ਕੁਸੰਗ ਦੇ ਨਾਲ ਆਪਣਾ ਸਨੇਹ ਪਾ ਲਿਆ। ਕਬੀਰ ਬਨ ਕੀ ਦਾਧੀ ਲਾਕਰੀ, ਠਾਢੀ ਕਰੇ ਪੁਕਾਰ, ਮਤ ਵਸ ਪਰੋ ਲੋਹਾਰ ਕੈ, ਜਾਰੈ ਦੂਜੀ ਵਾਰ। ਭਗਤ ਕਬੀਰ ਜੀ ਦੇ ਸ਼ਲੋਕ ਦਾ ਜੋ ਭਾਵ ਸਮਝਣ ਦਾ ਯਤਨ ਕਰਨਾ, ਉਹ ਲੱਕੜੀ ਕੌਣ ਹੈ? ਉਹ ਅਸੀਂ ਹਾਂ, ਮਨੁੱਖਾ ਜ਼ਿੰਦਗੀ ਹੈ ਲੱਕੜੀ। ਠਾਢੀ ਕਰੇ ਪੁਕਾਰ, ਜਿਹੜਾ ਮਨੁੱਖ ਸਮਝਦਾਰ ਹੋ ਗਿਆ, ਜਿਸ ਨੂੰ ਜ਼ਿੰਦਗੀ ਦੇ ਮਹੱਤਵ ਦਾ ਪਤਾ ਲੱਗ ਗਿਆ, ਉਹ ਤਾਂ ਫਿਰ ਅਰਦਾਸ ਕਰਦਾ ਖੁਦਾ ਦੇ ਅੱਗੇ ਕਿ ਮੈਂ ਤਾਂ ਪਹਿਲਾਂ ਹੀ ਜੋ ਕਿ ਸੜਿਆ ਹੋਇਆ ਵਾਸ਼ਨਾਵਾਂ ਦੇ ਵਿੱਚ, ਵਿਕਾਰਾਂ ਦੇ ਵਿੱਚ, ਅਵਗੁਣਾਂ ਦੇ ਵਿੱਚ। ਉਹ ਤਾਂ ਇਸ ਤਰ੍ਹਾਂ ਦੀ ਅਰਦਾਸ ਕਰਦਾ ਹੈ, ਜੇਤਾ ਸਮੁੰਦ ਸਾਗਰ ਨੀਰ ਭਰਿਆ, ਤੇਤੇ ਔਗਣ ਹਮਾਰੇ। ਪਹਿਲਾਂ ਹੀ ਅਵਗੁਣ ਬਹੁਤ ਹੈ। ਮਤ ਵਸ ਪਰੋ ਲੋਹਾਰ ਕੈ। ਲੋਹਾਰ ਕਿਹਾ ਜਾਂਦਾ ਬੁਰੀ ਸੰਗਤ ਨੂੰ। ਹੇ ਅਕਾਲ ਪੁਰਖ ਵਾਹਿਗੁਰੂ ਜੀ, ਮੇਰੇ ਤੇ ਮਿਹਰ ਤੇ ਬਖਸ਼ਿਸ਼ ਕਰੋ। ਮੈਂ ਤਾਂ ਪਹਿਲਾਂ ਹੀ ਸੜਿਆ ਤੇ ਬਲਿਆ ਪਿਆ ਵਾਸ਼ਨਾਵਾਂ ਦੇ ਵਿੱਚ, ਵਿਕਾਰਾਂ ਦੇ ਵਿੱਚ, ਮੰਦੇ ਖਿਆਲਾਂ ਦੇ ਵਿੱਚ। ਹੁਣ ਮੇਰਾ ਜਿਹੜਾ ਵਾਹ ਹੈ ਉਹ ਕੁਸੰਗਤ ਦੇ ਨਾਲ ਨਾ ਪਵੇ। ਮਤ ਵਸ ਪਰੋ ਲੋਹਾਰ ਕੈ, ਜਾਰੈ ਦੂਜੀ ਵਾਰ। ਜੇਕਰ ਕੁਸੰਗ ਦੇ ਨਾਲ ਮੇਰਾ ਵਾਹ ਪੈ ਗਿਆ, ਮੈਂ ਤਾਂ ਬਿਲਕੁਲ ਹੀ ਸੜ ਕੇ ਰਾਖ ਹੋ ਜਾਵਾਂਗਾ। ਫਿਰ ਤਾਂ ਮੈਂ ਬਿਲਕੁਲ ਹੀ ਵਿਕਾਰਾਂ, ਵਾਸ਼ਨਾਵਾਂ, ਮੰਦੇ ਖਿਆਲਾਂ ਤੋਂ ਕਦੇ ਮੁਕਤ ਨਹੀਂ ਹੋ ਸਕਾਂਗਾ। ਅਕਾਲ ਪੁਰਖ ਵਾਹਿਗੁਰੂ ਦੇ ਅੱਗੇ ਇਸ ਤਰ੍ਹਾਂ ਦੀ ਅਰਦਾਸ ਉਹ ਇਨਸਾਨ ਕਰਦਾ ਜਿਹਨੂੰ ਕੁਝ ਸਮਝ ਆ ਗਈ ਹੈ ਕਿ ਅਸਲ ਦੇ ਵਿੱਚ ਜੀਵਨ ਦਾ ਕੀ ਮਕਸਦ ਹੈ, ਜ਼ਿੰਦਗੀ ਹੈ ਜਿਹੜੀ ਉਹ ਚੰਗੇਰੀ ਕਿਵੇਂ ਬਣਾਉਣੀ ਹੈ, ਉਹ ਫਿਰ ਅਰਦਾਸ ਕਰਦਾ। ਤੇ ਜਿਹੜੇ ਮਨੁੱਖਾਂ ਨੂੰ ਇੰਨੀ ਕੁ ਸਮਝ ਹੀ ਨਹੀਂ ਹੈ ਕਿ ਅਸੀਂ ਤਾਂ ਸੜੇ ਪਏ ਆਂ, ਬਲੇ ਪਏ ਆਂ ਮੰਦੇ ਖਿਆਲਾਂ 'ਚ, ਕਾਮ, ਕ੍ਰੋਧ, ਲੋਭ, ਮੋਹ, ਹੰਕਾਰ 'ਚ, ਤ੍ਰਿਸ਼ਨਾ 'ਚ, ਜਿਸ ਨੂੰ ਇਸ ਗੱਲ ਦੀ ਰਤਾ ਭਰ ਵੀ ਸਮਝ ਨਹੀਂ, ਉਹ ਕੁਸੰਗਤ ਵਿੱਚ ਜਾ ਕੇ ਵੀ ਬੈਠਦਾ ਫਿਰ। ਉਹ ਅੰਦਰੋਂ ਅਤੇ ਬਾਹਰੋਂ ਦੋਵੇਂ ਪੱਖਾਂ ਤੋਂ ਬਰਬਾਦ ਹੁੰਦਾ ਤੇ ਜੀਵਨ ਹੈ ਜਿਹੜਾ ਉਹ ਇਸੇ ਤਰ੍ਹਾਂ ਹੀ ਬਤੀਤ ਹੋ ਜਾਂਦਾ। ਜ਼ਿੰਦਗੀ ਨੇ ਤਾਂ ਆਪਦੀ ਤੋਰ ਤੁਰਦੇ ਹੀ ਜਾਣਾ, ਇਹਨੇ ਰੁਕਣਾ ਥੋੜ੍ਹੀ। ਇਹਨੂੰ ਕਿਵੇਂ ਬਤੀਤ ਕਰਨਾ, ਇਹ ਮਨੁੱਖ ਦੇ ਹੱਥ ਵੱਸ ਫੈਸਲਾ ਹੈ। ਇਹ ਮਨੁੱਖ ਦੇ ਆਪਣੇ ਹੱਥ ਵੱਸ ਹੀ ਫੈਸਲਾ ਹੈ। ਤੇ ਗੁਰਬਾਣੀ ਦੇ ਵਿੱਚ ਜਿਹੜੇ ਆਪਾਂ ਇਹ ਸ਼ਬਦ ਪੜ੍ਹਦੇ ਆ ਨਾ, ਜੀਉ ਤਪਤ ਹੈ ਬਾਰੋ ਬਾਰ, ਜਿੰਦ ਸੜਦੀ ਹੈ ਵਿਕਾਰਾਂ ਦੇ ਵਿੱਚ। ਇਹਦੇ ਵਿੱਚ ਤਾਂ ਕੋਈ ਦੋ ਰਾਵਾਂ ਨਹੀਂ, ਅਸੀਂ ਸੜ ਜਾਂਦੇ ਆ ਅੰਦਰੋਂ ਅੰਦਰੀ, ਅਸੀਂ ਦੁਖੀ ਹੁੰਨੇ ਆ। ਸਾਡੀ ਜਿੰਦ ਹੈ ਜਿਹੜੀ ਉਹ ਦੁੱਖ ਨੂੰ ਮਹਿਸੂਸ ਕਰਦੀ ਹੈ ਜਦੋਂ ਵਿਕਾਰ ਹਾਵੀ ਹੋ ਜਾਣ, ਮੰਦੇ ਖਿਆਲ, ਬੁਰੀਆਂ ਆਦਤਾਂ, ਅਵਗੁਣ। ਜੇ ਕ੍ਰੋਧ ਹਾਵੀ ਹੋ ਜਾਵੇ, ਮਨੁੱਖ ਨੂੰ ਖਿਝ ਆਉਂਦੀ ਹੈ ਨਾ, ਖਿਝ ਚੜ੍ਹਦੀ ਹੈ ਦੂਜੇ ਤੇ, ਜਿੰਦ ਉਦੋਂ ਸੜ ਰਹੀ ਹੁੰਦੀ ਹੈ, ਬੰਦਾ ਅੰਦਰੋਂ ਅੰਦਰ ਹੀ ਮੱਚ ਰਿਹਾ ਹੁੰਦਾ। ਆਪਾਂ ਵੈਸੇ ਵੀ ਆਮ ਹੀ ਸ਼ਬਦ ਜੇ ਵਰਤ ਲੈਂਦੇ ਆ ਇਹ ਆਪਣੇ ਘਰਾਂ ਦੇ ਵਿੱਚ, ਕੋਈ ਬੰਦਾ ਕ੍ਰੋਧੀ ਹੋ ਜਾਵੇ ਤੇ ਕਈ ਵਾਰੀ ਉਹ ਵੱਡੀ ਉਮਰ ਦਾ ਹੁੰਦਾ ਹੈ, ਉਹਦੇ ਸਾਹਮਣੇ ਨਹੀਂ ਦੂਸਰੇ ਬੋਲਦੇ, ਉਂਝ ਉਹ ਆਪਸ ਦੇ ਵਿੱਚ ਗੱਲਾਂ ਕਰਦੇ ਵੀ ਵੇਖੀ ਕਿਵੇਂ ਮੱਚੀ ਜਾਂਦਾ। ਅਸੀਂ ਕਹਿ ਦਿੰਦੇ ਨਾ, ਆਮ ਹੀ ਕਹਿ ਦਿੰਦੇ ਵੀ ਫਲਾਨਾ ਵੇਖੀ ਕਿਵੇਂ ਮੱਚੀ ਜਾਂਦਾ, ਸੜੀ ਜਾਂਦਾ। ਕਈ ਵਾਰੀ ਕੋਈ ਬਜ਼ੁਰਗ ਹੁੰਦਾ, ਉਹ ਕੰਮ ਧੰਦੇ ਲਈ ਕਹਿੰਦਾ, ਉਸ ਤਰੀਕੇ ਨਾਲ ਨੌਜਵਾਨ ਹੈ ਜਿਹੜੇ ਉਹ ਨਹੀਂ ਕਰਦੇ ਘਰ ਦੇ ਵਿੱਚ, ਜਾਂ ਸੱਸ ਨੇ ਕੋਈ ਕੰਮ ਕਹਿਤਾ, ਨੂੰਹਾਂ ਨਹੀਂ ਉਸ ਤਰੀਕੇ ਨਾਲ ਕਰ ਰਹੀਆਂ, ਫਿਰ ਉਹ ਕਈ ਵਾਰੀ ਲੜ ਵੀ ਪੈਂਦੇ ਆ, ਗੁੱਸੇ ਹੋ ਜਾਂਦੇ, ਕ੍ਰੋਧੀ ਹੋ ਜਾਂਦੇ। ਫਿਰ ਉਹ ਜੋ ਦਰਾਣੀ ਤੇ ਜਠਾਣੀ ਆ, ਉਹ ਸੱਸ ਨੂੰ ਤਾਂ ਕੀ ਕਹਿਣ, ਉਹ ਆਪਸ ਦੇ ਵਿੱਚ ਗੱਲਾਂ ਕਰਦੇ ਆ, ਵੇਖੀ ਸੱਸ ਕਿਵੇਂ ਮੱਚੀ ਜਾਂਦੀ ਹੈ, ਸੜੀ ਜਾਂਦੀ। ਇਹ ਜਿੰਦ ਸੜਨਾ ਕਿਹਾ ਗਿਆ ਬਾਣੀ ਵਿੱਚ। ਗੁਰੂ ਸਾਹਿਬਾਨ ਕਹਿੰਦੇ ਹਰੇਕ ਦੇ ਜੀਵਨ ਦੇ ਵਿੱਚ ਵਰਤਾਰਾ ਵਰਤਦਾ। ਹਰੇਕ ਨੂੰ ਜਦੋਂ ਕ੍ਰੋਧ ਆ ਜੇ, ਬੰਦਾ ਖਿਝਦਾ, ਦੂਸਰੇ ਨੂੰ ਕਬੋਲ ਬੋਲ ਬੋਲਦਾ ਹੈਗਾ ਤੇ ਅੰਦਰੋਂ ਸੜਦਾ ਤੇ ਬਲਦਾ। ਕਿਸੇ ਦਾ ਨੁਕਸਾਨ ਕਰਨ ਦੀ ਬਿਰਤੀ ਹੋਣੀ, ਇਹ ਵੀ ਇੱਕ ਅੱਗ ਹੈ ਜਿਹਦੇ ਵਿੱਚ ਸਾਡੀ ਜਿੰਦ ਸੜਦੀ ਹੈ। ਗੁਰੂ ਸਾਹਿਬਾਨ ਨੇ ਐਵੇਂ ਹੀ ਨਹੀਂ ਸ਼ਬਦ ਉਚਾਰਨ ਕੀਤੇ, ਜੀਅੜਾ ਅਗਨ ਬਰਾਬਰ ਤਪੈ। ਗੁਰੂ ਸਾਹਿਬਾਨ ਕਹਿੰਦੇ ਜਿਹੜੀ ਸਾਡੀ ਜਿੰਦ ਹੈ ਨਾ, ਅੱਗ ਦੇ ਬਰਾਬਰ ਤਪਦੀ ਹੈ।
ਜੀਅੜਾ ਅਗਨ ਬਰਾਬਰ ਤਪੈ, ਭੀਤਰ ਵਗੈ ਕਾਤੀ। ਅੰਦਰ ਅੱਗ ਦੀਆਂ ਨਦੀਆਂ ਵਗ ਰਹੀਆਂ ਨੇ। ਗੁਰੂ ਸਾਹਿਬਾਨ ਕਹਿੰਦੇ, ਇਹਨਾਂ ਅੱਗ ਦੀਆਂ ਨਦੀਆਂ ਤੋਂ ਆਪਣੀ ਜਿੰਦ ਨੂੰ ਬਚਾਇਆ ਜਾ ਸਕਦਾ ਹੈ। ਕਿਵੇਂ? ਪ੍ਰਣਵਤ ਨਾਨਕ ਹੁਕਮ ਪਛਾਣੈ। ਜੇਕਰ ਮਨੁੱਖ ਅਕਾਲ ਪੁਰਖ ਵਾਹਿਗੁਰੂ ਦੇ ਹੁਕਮ ਦੀ ਪਹਿਚਾਣ ਕਰ ਲਵੇ, ਆਪਣੇ ਜੀਵਨ ਨੂੰ ਸਚਿਆਰ ਬਣਾ ਲਵੇ, ਸੁਖ ਹੋਵੈ ਦਿਨ ਰਾਤੀ। ਜਿੰਦ ਹੈ ਜਿਹੜੀ, ਉਹ ਸਹਿਜ ਵਿੱਚ ਟਿਕ ਸਕਦੀ ਹੈ ਤੇ ਮਨੁੱਖ ਸੁੱਖ ਦੇ ਨਾਲ ਜੀਵਨ ਬਤੀਤ ਕਰ ਸਕਦਾ। ਸੁਖ ਹੋਵੈ ਦਿਨ ਰਾਤੀ, ਦਿਨ ਰਾਤੀ ਭਾਵ ਕਿ ਹਰ ਸਮੇਂ ਸੁੱਖ ਹੀ ਸੁੱਖ ਹੋਵੇਗਾ, ਸਹਿਜ ਹੀ ਸਹਿਜ ਹੋਵੇਗਾ। ਤੇ ਗੁਰੂ ਸਾਹਿਬਾਨ ਨੇ ਸੁਚੇਤ ਕੀਤਾ ਹੈ ਕਿ ਹਮੇਸ਼ਾ ਹੀ ਮਨੁੱਖ ਨੂੰ ਚੰਗੇ ਮਾਹੌਲ ਦੇ ਵਿੱਚ ਰਹਿਣਾ ਚਾਹੀਦਾ। ਜਿੱਥੇ ਮਹਿਸੂਸ ਹੁੰਦਾ ਹੈ ਕਿ ਇਹ ਬੁਰਾ ਮਾਹੌਲ ਹੈ, ਉੱਥੇ ਨਹੀਂ ਬੈਠਣਾ ਚਾਹੀਦਾ, ਉੱਥੇ ਨਹੀਂ ਖੜਨਾ ਚਾਹੀਦਾ, ਉੱਥੇ ਨਹੀਂ ਗੱਲਬਾਤ ਕਰਨੀ ਚਾਹੀਦੀ, ਕਿਉਂਕਿ ਨਹੀਂ ਤਾਂ ਮਨੁੱਖ ਦੇ ਮਨ ਨੇ ਅਸਰ ਕਬੂਲ ਕਰ ਹੀ ਲੈਣਾ। ਅਸਰ ਕਬੂਲ ਕਰੇਗਾ ਹੀ ਕਰੇਗਾ, ਭਾਵੇਂ ਚੰਗੀ ਸੰਗਤ ਵਿੱਚ ਬੈਠਣਾ ਸ਼ੁਰੂ ਕਰ ਦਈਏ, ਭਾਵੇਂ ਮਾੜੀ ਸੰਗਤ ਵਿੱਚ ਬੈਠਣਾ ਸ਼ੁਰੂ ਕਰ ਦਈਏ। ਗੁਰੂ ਦੀ ਗੋਦ ਵਿੱਚ ਬੈਠ ਕੇ ਗੁਰੂ ਦੀ ਬਾਣੀ ਦੀ ਵਿਚਾਰ ਕਰਨੀ ਮਨੁੱਖ ਨੂੰ ਠੰਡਕ ਪਹੁੰਚਾਉਂਦੀ ਹੈ। ਆਪਾਂ ਬਚਨ ਪੜ੍ਹਦੇ ਹਾਂ, ਅੰਮ੍ਰਿਤ ਬਾਣੀ ਹਰ ਹਰ ਤੇਰੀ, ਸੁਣ ਸੁਣ ਹੋਵੈ ਪਰਮ ਗਤ ਮੇਰੀ। ਜਲਨ ਬੁਝੀ ਸ਼ੀਤਲ ਹੋਏ ਮਨੁਆ। ਜਿਹੜੀ ਅੰਦਰ ਜਲਨ ਪੈਦਾ ਹੋਈ ਹੈ ਨਾ, ਨਦੀਆਂ ਵਹਿ ਰਹੀਆਂ ਨੇ ਅੱਗ ਦੀਆਂ, ਤਪਸ਼ ਦੀਆਂ, ਉਹ ਜਲਨ ਹੈ ਸਾਰੀ ਖਤਮ ਹੋ ਜਾਂਦੀ। ਸ਼ੀਤਲ ਹੋਏ ਮਨੁਆ, ਮਨ ਹੈ ਜਿਹੜਾ ਉਹ ਠੰਡਾ ਠਾਰ ਹੋ ਜਾਂਦਾ, ਸਹਿਜ ਵਿੱਚ ਟਿਕ ਜਾਂਦਾ, ਖੇੜਾ ਪੈਦਾ ਹੋ ਜਾਂਦਾ। ਜਲਨ ਬੁਝੀ ਸ਼ੀਤਲ ਹੋਏ ਮਨੁਆ, ਕਦੋਂ? ਸਤਿਗੁਰ ਕਾ ਦਰਸ਼ਨ ਪਾਏ ਜੀਉ। ਜਦੋਂ ਗੁਰੂ ਦੀ ਗੋਦ ਵਿੱਚ ਬੈਠ ਕੇ ਮੈਂ ਸਤਿਗੁਰੂ ਜੀ ਦੇ ਦਰਸ਼ਨ ਕਰ ਲੈਂਦਾ ਹਾਂ, ਮਨ ਨੂੰ ਸਕੂਨ ਮਿਲਦਾ ਹੈ, ਸਹਿਜ ਮਿਲਦਾ ਹੈ, ਸ਼ਾਂਤੀ ਪ੍ਰਾਪਤ ਹੁੰਦੀ ਹੈ।